ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਆਪ ਜੀ ਨੂੰ ਅੱਜ ਥੋੜ੍ਹਾ ਜਿਹਾ ਤੁਹਾਨੂੰ ਪੰਜਾਬ ਦੇ ਨਾਲ ਜੋੜੀਏ। ਇਹ ਸਾਧ ਸੰਗਤ, ਜਿਹੜੀ ਪੰਜਾਬ ਦੀ ਪੋਲੀਟਿਕਸ ਹੈ, ਹੁਣ ਪੰਜਾਬ ਨੂੰ ਬਚਾਉਣ ਵਾਸਤੇ ਹੋਣੀ ਚਾਹੀਦੀ ਹੈ। ਇਹਦੀਆਂ ਜਾਇਦਾਦਾਂ ਬਚਣ, ਇਹਦੀ ਫਸਲ ਬਚੇ, ਇਹਦੇ ਨੌਜਵਾਨ ਬਚਣ, ਨੌਜਵਾਨਾਂ ਨੂੰ ਰੋਕਿਆ ਜਾਵੇ ਬਾਹਰ ਜਾਣ ਤੋਂ, ਇੱਥੇ ਕੰਮ ਕੀਤਾ ਜਾਵੇ। ਇੱਥੇ ਕਿੰਨਾ ਸੋਹਣਾ ਪੰਜਾਬ ਆ, ਆਪਣੀਆਂ ਜਾਇਦਾਦਾਂ, ਆਪਣੀ ਧਰਤੀ ਆ ਯਾਰ, ਇਹਨੂੰ ਸਾਂਭੋ। ਉੱਧਰ ਨਾ ਜਾ ਕੇ ਆਪਾਂ ਉਹਨਾਂ ਦੇ ਲੱਗੇ ਆ ਝਾੜੂ ਮਾਰਨ, ਉਹਨਾਂ ਦੇ ਘਰਾਂ ਦੀਆਂ ਸਫਾਈਆਂ ਕਰਦੇ। ਯਾਰ ਆਪਦੇ ਘਰਾਂ ਦੀਆਂ ਸਫਾਈਆਂ ਕਰ ਲਈਏ ਆਪਾਂ ਇੱਧਰ। ਜੇ ਆਪਾਂ ਸਾਰੇ ਰਲ ਕੇ ਕੰਮ ਚਲਾਈਏ ਯਾਰ, ਸਬਜ਼ੀ ਆਪਦੀ ਬੀਜੀਏ, ਆਪਦੀ ਵੇਚੀਏ, ਮਿਰਚਾਂ ਲਾਈਏ। ਜਿਵੇਂ ਅੱਗੇ ਬਜ਼ੁਰਗ ਆਪਣੇ ਖੇਤੀ ਦੇ ਨਾਲ ਨਾਲ ਮਿਰਚਾਂ ਦਾ ਅੱਧਾ ਪੌਣਾ ਕਿੱਲਾ ਲਾ ਲੈਂਦੇ ਸੀ ਹਰੀਆਂ ਦਾ, ਅਤੇ ਲਾਲ ਤੋੜ ਤੋੜ ਕੇ ਲਾਲ ਵੀ ਵੇਚਦੇ ਸੀ, ਹਰੀਆਂ ਵੀ ਵੇਚਦੇ ਸੀ। ਨਾਲ ਕਮਾਦ ਹੁੰਦਾ ਸੀ, ਗੁੜ ਵੇਚ ਲੈਂਦੇ ਸੀ, ਸ਼ੱਕਰ ਵੀ ਵੇਚ ਲੈਂਦੇ ਸੀ। ਹੂੰ ਨਾਲ ਮੱਝਾਂ ਰੱਖੀਆਂ ਹੁੰਦੀਆਂ ਸੀ, ਦੁੱਧ ਵੀ ਵੇਚਦੇ ਸੀ, ਘਿਓ ਵੀ ਵੇਚ ਲੈਂਦੇ ਸੀ। ਸਾਰੇ ਕੰਮ ਇਸ ਤਰ੍ਹਾਂ ਰਲ ਕੇ ਚੱਲਦੇ ਸੀ। ਜੇ ਪੰਜ ਛੇ ਪੁੱਤਰ ਹੁੰਦੇ ਸੀ ਨਾ ਇੱਕ ਪਰਿਵਾਰ ਦੇ ਵਿੱਚ, ਕੋਈ ਪਸ਼ੂ ਚਾਰੀ ਜਾਂਦਾ ਹੁੰਦਾ ਸੀ, ਕੋਈ ਖੇਤੀ ਹਲ ਵਾਹੀ ਜਾਂਦਾ, ਕੋਈ ਪੱਠੇ ਵੱਢੀ ਜਾਂਦਾ ਹੁੰਦਾ ਸੀ, ਕੋਈ ਇੱਕ ਦੂਜੇ ਦੇ ਆਉਣ ਜਾਣ ਦੇ ਕੰਮ ਕਰਦਾ ਹੁੰਦਾ ਸੀ। ਇਸ ਤਰ੍ਹਾਂ ਆਪਣੇ ਕੰਮ ਚੱਲਦੇ ਤਾਂ ਪਾਸ ਸੀ। ਅੱਜ ਆਪਾਂ ਰਹਿ ਇਕੱਲੇ, ਇਕੱਲਾ ਇਕੱਲਾ ਬੱਚਾ ਗਿਆ, ਕੀ ਉਹ ਖੇਤੀ ਦਾ ਕੰਮ ਕਰੇ, ਕੀ ਉਹ ਪਸ਼ੂਆਂ ਦਾ ਕੰਮ ਕਰੇ, ਕਾਹਦੇ ਕੰਮ ਕਰੇ ਉਹ? ਜੇ ਉਹ ਪਸ਼ੂਆਂ ਦੇ ਕੰਮ ਕਰਨ ਲੱਗਦਾ ਤਾਂ ਖੇਤੀ ਫੇਲ ਹੁੰਦੀ ਆ, ਖੇਤੀ ਦਾ ਕਰਨ ਲੱਗਦਾ ਪਸ਼ੂ ਨਹੀਂ ਸਾਂਭੇ ਜਾਂਦੇ, ਪਸ਼ੂ ਸਾਂਭਣ ਲੱਗਦਾ ਫਿਰ ਰਿਸ਼ਤੇਦਾਰੀਆਂ 'ਚ ਜਾਣਾ ਹੁੰਦਾ, ਕਿਤੇ ਵਿਆਹ ਆ ਗਿਆ, ਕਿਤੇ ਦਿਨ ਸੌਦ ਆ ਗਿਆ, ਉੱਧਰ ਵੀ ਜਾਣਾ ਹੁੰਦਾ। ਇਸੇ ਤਰ੍ਹਾਂ ਫੇਲ ਹੁੰਦਾ ਕਰਕੇ ਫੇਲ ਹੋਏ ਆ, ਹੁੰਦਾ ਨਹੀਂ, ਹੋਏ ਆ ਲੋਕ। ਫਿਰ ਜਿਹੜੀ ਬਾਹਰਲੀ ਕਰੰਸੀ ਹੈ ਉਹ ਪੂਰਾ ਕੱਪੜੇ ਨਾਲੋਂ ਵੱਧ ਹੈ। ਜੇ ਉੱਧਰ ਇੱਕ ਰੁਪਈਆ ਕਮਾਇਆ ਜਾਂਦਾ, ਆਪਣੇ ਇੱਧਰ ਆ ਕੇ ਪੰਜਾਹ ਬਣ ਜਾਂਦੇ ਆ। ਇਸੇ ਦੀ ਦੌੜ ਦੇ ਵਿੱਚ ਹੀ ਆਪਣੇ ਬੱਚੇ ਲੱਗੇ ਹੋਏ ਆ।
ਜੇ ਇੱਥੇ ਵੀ ਆਪਦਾ ਸੋਹਣਾ ਕੰਮ ਚਲਾਇਆ ਹੋਵੇ, ਦੋ ਤਿੰਨ ਬੱਚੇ ਆਪਾਂ ਆਪ ਘਾਟੇ ਖਾਧੇ ਆ ਸਾਧ ਸੰਗਤ, ਬੱਚਿਆਂ ਦਾ ਕਸੂਰ ਨਹੀਂ, ਇਹ ਕਸੂਰ ਆਪਣਾ ਹੈ, ਜਿਹੜੇ ਕਿ ਆਪਾਂ ਹੀ ਬੱਚੇ ਬਹੁਤ ਘੱਟ ਪੈਦਾ ਕੀਤੇ ਆ। ਘੱਟ ਤੋਂ ਘੱਟ ਦੋ ਮੁੰਡੇ ਦੋ ਕੁੜੀਆਂ ਹੋਣੀਆਂ ਜ਼ਰੂਰੀ ਆ, ਚਾਰ ਜੀਅ ਹੋਣ ਪਰਿਵਾਰ ਦੇ, ਦੋ ਆਪ ਹੋਣ, ਛੇ ਜੀਅ ਹੋਣ। ਵੀਹ ਸਾਲ ਤਾਈਂ ਕੁੜੀ ਘਰੇ ਕੰਮ ਕਰਦੀ ਹੈ, ਬਾਰਾਂ ਤੇਰ੍ਹਾਂ ਸਾਲ ਤੋਂ ਲੈ ਕੇ ਸੱਤ ਅੱਠ ਸਾਲ ਘਰੇ ਮਾਤਾ ਦੇ ਨਾਲ ਕੰਮ ਕਰਾਉਂਦੀ ਆ ਲੜਕੀ। ਜਿਹੜੇ ਬੱਚੇ ਆ ਮੁੰਡੇ ਆ, ਉਹ ਪਿਓ ਦੇ ਨਾਲ ਖੇਤੀ ਕਰਨ ਲੱਗ ਜਾਂਦੇ ਆ, ਪਸ਼ੂ ਸਾਂਭਣ ਲੱਗ ਗਏ, ਪੱਠੇ ਵੱਢਣ ਲੱਗ ਗਏ। ਐਂ ਘਰ ਦੇ ਵਿੱਚ ਕਾਮਯਾਬੀ। ਅੱਗੇ ਪਹਿਲਾਂ ਦੇ ਲੋਕ ਰੋਟੀ ਤਾਂ ਖਾਈ ਜਾਂਦੇ ਸੀ। ਹੁਣ ਸਾਧ ਸੰਗਤ ਜਵਾਕ ਇੱਕ ਹੈ, ਉਹ ਕਿੱਧਰ ਨੂੰ ਜਾਵੇ? ਪਸ਼ੂ ਸੰਭਾਲੇ, ਜੇ ਉਹ ਦਿਹਾੜੀਏ ਰੱਖਦਾ, ਸੀਰੀ ਰੱਖਦਾ, ਫਿਰ ਉਹਦੇ ਪੱਲੇ ਕੁਛ ਨਹੀਂ ਪੈਂਦਾ, ਕਿਉਂਕਿ ਜਾਇਦਾਦ ਥੋੜ੍ਹੀ ਹੈ। ਇਸ ਤਰ੍ਹਾਂ ਕਰਕੇ ਉਹ ਫਸਿਆ ਫਸਿਆ ਹੋਇਆ ਕਰਕੇ ਫਿਰ ਉਹਨੂੰ ਹੋਰ ਕੁਛ ਨਹੀਂ ਸੁੱਝਦਾ, ਉਹਨੂੰ ਇਹੀ ਸੁੱਝਦਾ ਪਲੱਸ ਟੂ ਕਰਕੇ ਅਤੇ ਮੈਂ ਬਸ ਬਾਹਰ ਚਲਿਆ ਜਾਵਾਂ, ਇੱਥੋਂ ਵਾਲੀ ਮੇਰੀ ਜਾਇਦਾਦ ਖਰਾਬ ਹੁੰਦੀ ਰਹੇ, ਕੁਛ ਉਹਦੇ ਮਾਂ ਪਿਓ ਮਰੇ ਖਪੇ, ਕੁਛ ਹੋਵੇ, ਮੈਂ ਬਾਹਰ ਜਾਣਾ, ਆਪਾਂ ਕਾਮਯਾਬ ਹੋਈਏ। ਮਾਂ ਪਿਓ ਵੀ ਕਹਿੰਦਾ ਜਾ ਮੇਰਾ ਪੁੱਤ ਜਾ ਤੂੰ, ਕੋਈ ਨਹੀਂ ਅਸੀਂ ਹੈਗੇ ਹਾਂ ਇੱਥੇ ਪੰਜਾਬ ਦੇ ਵਿੱਚ। ਆਹ ਗੱਲਾਂ ਚੱਲਦੀਆਂ ਸਾਧ ਸੰਗਤ, ਸਾਡੇ ਨਾਲ ਵੀ ਐਵੇਂ, ਅਸੀਂ ਵੀ ਇਸੇ ਤਰ੍ਹਾਂ ਇਸੇ ਗੁੰਝਲ 'ਚ ਹੀ ਆ, ਸਾਡੇ ਵੀ ਇੱਕ ਇੱਕ ਲੜਕਾ ਹੀ ਸੀ, ਦੋਏ ਕੁੜੀ ਵੀ ਬਾਹਰ ਆ, ਮੁੰਡਾ ਵੀ ਬਾਹਰ ਆ। ਕਰੀਏ ਕੀ, ਜਾਇਦਾਦ ਥੋੜ੍ਹੀ ਸੀ, ਕੰਮ ਕਰਨੀ ਸੀ ਤਾਂ ਇੰਨਾ ਕੰਮ ਕਿੰਨੇ ਕੁ ਕਰ ਲਾਂਗੇ ਕੰਮ ਆਪਾਂ ਸਾਧ ਸੰਗਤ। ਜੇ ਕੰਮ ਚਲਾਉਂਦੇ ਸੀ ਫਿਰ ਉਹ ਇਕੱਲੇ ਤੋਂ ਕੰਮ ਨਹੀਂ ਸੀ ਹੁੰਦਾ। ਇਸ ਤਰ੍ਹਾਂ ਕਰਕੇ ਜਿਹੜੇ ਪਹਿਲੇ ਬਜ਼ੁਰਗ ਸੀ ਉਹ ਤਾਂ ਕਾਮਯਾਬ ਸੀ, ਉਹ ਚਾਰ ਚਾਰ ਪੰਜ ਪੰਜ ਹੀ ਸੀ ਘਰ ਦੇ, ਪਸ਼ੂ ਚਾਰਦੇ ਸੀ, ਉਹ ਪਸ਼ੂਆਂ ਦੀ ਸੇਵਾ ਕਰਦਾ ਸੀ, ਇੱਕ ਹਲ ਵਾਹੁੰਦਾ ਹੁੰਦਾ ਸੀ, ਚਾਹੇ ਟਰੈਕਟਰ ਚਲਾਉਂਦਾ ਸੀ। ਇੱਕ ਬਜ਼ੁਰਗ ਹੁੰਦਾ ਸੀ, ਉਹਨੇ ਲੋਕਾਂ ਦੇ ਐਂ ਜਾਣਾ, ਕਿਸੇ ਦੇ ਪਾਠ 'ਤੇ ਉੱਠ ਗਿਆ, ਕਿਸੇ ਮਰਗ 'ਤੇ ਉੱਠ ਗਿਆ, ਕਿਸੇ ਦੇ ਕਿਸੇ ਦੇ ਉਹਦਾ ਐਂ ਜਾਂਦਾ ਸੀ। ਇੱਕ ਮਾਈ ਸੀ, ਉਹ ਵੀ ਐਂ ਜਾ ਵੜਦੀ ਸੀ, ਤਾਂ ਚੱਲਦੇ ਸੀ ਕੰਮ। ਨੂੰਹ ਸੀ ਜਿਹੜੀ ਉਹ ਘਰੇ ਕਰੀ ਜਾਂਦੀ ਹੁੰਦੀ ਸੀ। ਸਾਧ ਸੰਗਤ ਹੁਣ ਆਪਾਂ ਆਮ ਕਹੀ ਜਾਂਦੇ ਹਾਂ ਭਈਏ ਆਈ ਜਾਂਦੇ ਆ ਭਈਏ, ਹੁਣ ਭਈਏ ਜੇ ਨਾ ਆਉਂਦੇ ਤਾਂ ਫਿਰ ਆਪਣਾ ਕੀ ਹਾਲ ਸੀ ਪੰਜਾਬ ਦੇ ਵਿੱਚ। ਆਪਾਂ ਬਾਹਰ ਤੁਰੇ ਜਾਂਦੇ ਹਾਂ, ਭਈਏ ਆਈ ਜਾਂਦੇ ਆ। ਉਹ ਤਾਂ ਆਉਂਦੇ ਆ, ਸਾਧ ਸੰਗਤ ਰਹਿਣ ਲੱਗ ਗਏ, ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੇ ਪੰਜਾਬੀ ਆ ਇਹ ਤਾਂ ਕੋਠੀਆਂ ਛੱਡ ਛੱਡ ਕੇ ਜਾਂਦੇ ਆ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਅਤੇ ਆਪਾਂ ਇਹਨਾਂ ਦੇ ਮਗਰ ਰਹੀਏ, ਅਤੇ ਰਹੀ ਵੀ ਜਾਂਦੇ ਆ। ਇਹ ਬਾਹਲਾ ਚਿਰ ਸਮਾਂ ਨਹੀਂ ਜਾਣਾ ਤੁਹਾਡੇ ਕੋਲੇ, ਦੇਖ ਲਿਓ, ਥੋੜ੍ਹਾ ਸਮਾਂ ਹੀ ਹੈ, ਪੰਜਾਂ ਸੱਤਾਂ ਸਾਲਾਂ ਦੇ ਵਿੱਚ ਵਿੱਚ ਹੀ ਇਹਨਾਂ ਦਾ ਰਾਜ ਆ ਹੀ ਜਾਣਾ, ਕਿਉਂਕਿ ਇਹ ਹਰੇਕ ਸਾਲ ਆਪਦੀ ਪੈਦਾਇਸ਼ ਵੀ ਵਧਾਈ ਜਾਂਦੇ ਆ। ਜੇ ਆਪਾਂ ਕਹੀਏ ਵੀ ਇਹ ਚਲੋ ਬਾਹਰੋਂ ਘੱਟ ਆਉਂਦੇ ਆ, ਉੱਠ ਜਾਂਦੇ ਆ, ਅਤੇ ਫਿਰ ਜਿਹੜੇ ਇੱਧਰ ਰਹਿੰਦੇ ਆ ਇਹਨਾਂ ਦੇ ਜਵਾਕ ਇੱਕ ਸਾਲ 'ਚ ਸਾਲ ਦੇ ਵਿੱਚ ਇੱਕ ਇੱਕ ਹੋ ਗਿਆ, ਅਤੇ ਕਿੰਨੇ ਜਵਾਕ ਇੱਥੇ ਰਹਿੰਦੇ, ਕਿੰਨੇ ਬੰਦੇ ਬੁੜੀਆਂ ਰਹਿੰਦੀਆਂ ਕੁੜੀਆਂ, ਉਨੇ ਹੀ ਜਵਾਕ ਜੰਮੀ ਜਾਂਦੇ ਆ। ਇਹਨਾਂ ਨੇ ਕਿਹੜਾ ਜ਼ਮੀਨ ਵੰਡਣੀ ਹੈ, ਤਾਂ ਪੰਜ ਪੰਜ ਛੇ ਛੇ ਜੰਮੀ ਜਾਂਦੇ ਆ, ਇੱਥੇ ਹੀ ਰਹੀ ਜਾਂਦੇ ਆ ਨਾਲੇ।
ਤੁਹਾਡੇ ਹੀ ਖੇਤਾਂ 'ਚੋਂ ਖਾਣਾ ਇਹਨਾਂ ਨੇ। ਆਹ ਦੇਖ ਲਓ, ਫਿਰਦੇ ਹੁੰਦੇ ਨਾ ਆਲੂ ਵਾਲੇ ਵਾਹਣਾਂ ਦੇ ਵਿੱਚ ਆਲੂ ਜੇ ਚੁਗਦੇ, ਆਹ ਛਿੱਟੇ ਚੁਗਦੇ ਕਣਕਾਂ ਦੇ ਵਿੱਚ। ਇਹ ਸੀ ਸਾਧ ਸੰਗਤ, ਇਹ ਜਿਹੜੇ ਆ ਗਏ ਨਾ ਭਈਏ, ਇਹਨਾਂ ਨੇ ਪੰਜਾਬ ਦੇ ਵਿੱਚ ਚਲੋ ਸਰਦਾ ਨਹੀਂ ਆਪਣਾ, ਪਰ ਇੱਕ ਦਿਨ ਇਹਨਾਂ ਨੇ ਸੰਭਾਲਣਾ ਹੀ ਸੰਭਾਲਣਾ ਪੰਜਾਬ ਨੂੰ, ਯਾਦ ਰੱਖ ਲਿਓ। ਕਿਉਂ ਜਿਹੜੇ ਕੰਮ ਵਾਲੇ ਲੋਕ ਆ ਨਾ, ਉਹ ਗੌਰਮੈਂਟਾਂ ਨੂੰ ਤਾਂ ਕੰਮ ਵਾਲੇ ਲੋਕ ਚਾਹੀਦੇ ਹੁੰਦੇ ਆ। ਥੋੜ੍ਹੇ ਪੈਸਿਆਂ 'ਤੇ ਮਿਲ ਜਾਂਦੇ ਆ ਭਈਏ, ਪੰਜਾਬੀ ਬਾਹਲੇ ਪੈਸਿਆਂ 'ਤੇ ਮਿਲਦਾ, ਅਤੇ ਥੋੜ੍ਹਿਆਂ ਪੈਸਿਆਂ 'ਤੇ ਮਿਲ ਗਿਆ ਉਹਨਾਂ ਨੇ ਉਹ ਰੱਖ ਲੈਣਾ। ਜਿਹੜਾ ਬਾਹਰ ਦਾ ਆਪਾਂ ਨੂੰ ਆਮ ਪਹਿਲੀਆਂ ਦੇ ਵਿੱਚ ਵੀ ਜਿਹੜਾ ਆਪਾਂ ਨਾ ਅੱਜ ਤੋਂ ਪਿਛਲੀਆਂ ਗੱਲਾਂ ਹੀ ਅੰਗਰੇਜ਼ਾਂ ਦਾ ਰਾਜ ਸੀ। ਅੰਗਰੇਜ਼ਾਂ ਦੇ ਰਾਜ ਦੇ ਵਿੱਚ ਨਾਭੇ ਵਾਲਾ ਰਾਜਾ ਚਾਦਰਾ ਬੰਨ੍ਹਦਾ ਹੁੰਦਾ ਸੀ, ਕਹਿੰਦੇ ਚਾਦਰਾ, ਕਿਉਂਕਿ ਜਿਹੜਾ ਆਪਣਾ ਰਾਜ ਸੀ ਨਾ ਇੱਧਰ ਆਪਣੇ ਲੋਕ ਸੀ ਕੰਮ ਬਹੁਤ ਕਰਦੇ ਸੀ, ਰਾਜੇ ਮਹਾਰਾਜੇ ਵੀ ਪਹਿਲਾਂ ਰਾਜ ਦੇ ਵਿੱਚ ਲੋਕ, ਪੈਸਾ ਬਥੇਰਾ ਸੀ ਆਪਣੇ ਰਾਜਿਆਂ ਕੋਲੇ, ਲੁੱਟ ਕੇ ਲਿਜਾਂਦੇ ਸੀਗੇ। ਆਹ ਅਹਿਮਦ ਸ਼ਾਹ ਅਬਦਾਲੀ ਵਰਗੇ, ਜ਼ਕਰੀਏ ਖਾਨ ਵਰਗੇ, ਪੰਜਾਬ ਹਿੰਦੁਸਤਾਨ ਚੋਂ, ਪੰਜਾਬ ਚੋਂ ਤਾਂ ਨਹੀਂ ਵੈਸੇ ਲੁੱਟਿਆ, ਹਿੰਦੁਸਤਾਨ ਚੋਂ ਲੁੱਟਿਆ, ਦਿੱਲੀ ਹਰਿਆਣਾ ਉੱਧਰ ਤੋਂ। ਉਹ ਸਾਧ ਸੰਗਤ ਜਿਹੜਾ ਰਾਜਾ ਸੀ ਨਾ ਨਾਭੇ ਵਾਲਾ, ਪਰਦੁੰਮਣ ਖਨੀ ਉਹਦਾ ਨਾਂ ਸੀ, ਸ਼ੱਕ ਮੈਨੂੰ ਸ਼ਾਇਦ ਇਤਿਹਾਸ ਦੇ ਵਿੱਚ ਆਉਂਦਾ ਵਾ, ਉਹ ਬਾਹਰ ਚਲਿਆ ਗਿਆ। ਜਦੋਂ ਇੰਗਲੈਂਡ ਗਿਆ, ਇੰਗਲੈਂਡ ਜਾ ਕੇ ਅਤੇ ਇੰਗਲੈਂਡ ਦਾ ਆਪਣੇ ਇੱਧਰ ਰਾਜ ਸੀ, ਮਤਲਬ ਹਟ ਚੱਲਿਆ ਸੀ ਥੋੜ੍ਹਾ ਥੋੜ੍ਹਾ ਅਤੇ ਥੋੜ੍ਹਾ ਥੋੜ੍ਹਾ ਸੀ ਵੀ ਸੀਗਾ। ਉਹ ਜਾ ਵੜਿਆ, ਜਾ ਕੇ ਜਿਹਦੇ 'ਤੇ ਰਾਸ਼ਟਰਪਤੀ ਬਹਿੰਦਾ ਹੁੰਦਾ ਸੀ ਉਹ ਗੱਡੀ ਕੋਲੇ ਜਾ ਕੇ ਦੇਖ ਕੇ ਕਹਿੰਦਾ, ਆਹ ਗੱਡੀ ਲੈਣੀ ਆ, ਬੰਨ੍ਹਿਆ ਚਾਦਰਾ। ਉੱਧਰਲਾ ਬਾਦਸ਼ਾਹ ਕਹਿੰਦਾ ਦੇਖ ਕੇ ਕਹਿੰਦਾ, ਯਾਰ ਇਹਦੇ ਬੰਨ੍ਹਿਆ ਤਾਂ ਚਾਦਰਾ ਜਾਂ ਕੀ ਇਹਦੇ ਪਹਿਰਾਵਾ ਪਾਇਆ, ਕੀ ਚੀਜ਼ ਆਹ ਜਿਹੜੀ ਇਹ ਪਾਈ ਫਿਰਦਾ ਹੈਂ, ਕੋਈ ਚੱਜ ਦਾ ਕੱਪੜੇ ਕੋਟ ਪਲਤੂਨ, ਉਦੋਂ ਕੋਟ ਪਲਤੂਨ ਇਹ ਅੰਗਰੇਜ਼ਾਂ ਦਾ ਪਹਿਰਾਵਾ ਵਾ, ਉਹਨੂੰ ਚੰਗਾ ਮੰਨਦੇ, ਇਹਦੇ ਕੋਟ ਪਲਤੂਨ ਪਾਇਆ ਹੁੰਦਾ ਸੀ। ਕਹਿੰਦਾ ਤਾਂ ਚਾਦਰੇ ਜਿਹੜੇ ਇਹਦੇ ਕੋਲ ਕੀ ਹੋਊਗਾ ਯਾਰ, ਇਹ ਗੱਡੀ 'ਤੇ ਹੱਥ ਫੇਰੀ ਜਾਂਦਾ, ਕਹਿੰਦਾ ਇਹਦੇ ਨਾਲ ਦੀ ਗੱਡੀ ਲੈਣੀ ਹੈ। ਉਹਨੂੰ ਇੰਗਲਿਸ਼ ਦੇ ਵਿੱਚ ਉਹ ਆਖਦਾ, ਕਹਿੰਦਾ ਇਹ ਗੱਡੀ ਰਾਸ਼ਟਰਪਤੀ ਬਹਿੰਦਾ ਇਹਦੇ ਵਿੱਚ ਇੰਗਲੈਂਡ ਦਾ, ਤੂੰ ਨਹੀਂ ਲੈ ਸਕਦਾ, ਤੇਰੇ ਵੱਸ ਦਾ ਰੋਗ ਨਹੀਂ ਇਹ, ਖੁਸ਼ੀ ਇਹਦੇ 'ਤੇ ਹੱਥ ਫੇਰ। ਉਹ ਰਾਜਾ ਨਾਲ ਦੇ ਨੂੰ ਆਂਹਦਾ, ਜਿਹੜਾ ਅੰਗਰੇਜ਼ੀ ਬੋਲ ਕੇ ਉਹ ਟਰਾਂਸਲੇਸ਼ਨ ਕਰਕੇ ਦੱਸਦਾ ਸੀ, ਉਹਨੂੰ ਕਹਿੰਦਾ ਵੀ ਕੀ ਆਂਹਦਾ ਇਹ? ਉਹ ਕਹਿੰਦਾ ਜੀ ਹਾਂ ਦੱਸੋ ਕੀ ਬੋਲਦੇ ਆ। ਉਹਨੇ ਫਿਰ ਜਦੋਂ ਦੁਬਾਰਾ ਬੋਲਿਆ ਵੀ ਤੁਹਾਡੇ ਵੱਸ ਦਾ ਰੋਗ ਨਹੀਂ ਹਿੰਦੁਸਤਾਨੀਆਂ ਦੇ, ਜਿਹੜੀ ਇਹ ਗੱਡੀ ਹੈ ਇਹਤੇ ਸਾਡਾ ਰਾਸ਼ਟਰਪਤੀ ਬਹਿੰਦਾ, ਇਹ ਗੱਡੀ ਬਾਹਲੇ ਮੁੱਲ ਦੀ ਹੈ, ਤੁਸੀਂ ਨਹੀਂ ਇਹਨੂੰ ਹਿੰਦੁਸਤਾਨੀ ਲੈ ਸਕਦੇ।
ਜਾਣ ਦਿਓ, ਤੁਹਾਡੇ ਵੱਸ ਦਾ ਰੋਗ ਨਹੀਂ। ਉਹ ਕਹਿੰਦਾ ਐਂ ਆਂਹਦਾ, ਕਹਿੰਦਾ ਅੱਛਾ, ਕਹਿੰਦਾ ਇਉਂ ਕਰ, ਤਾਰ ਪਾ ਫਿਰ ਇੱਥੋਂ। ਉਦੋਂ ਤਾਰ ਪੈਂਦੀ ਹੁੰਦੀ, ਸਾਧ ਸੰਗਤ ਕਹਿੰਦੇ ਵੀ ਤਾਰ ਆਈ ਆ ਫਲਾਨਿਆਂ ਦੇ ਘਰੇ, ਉਦੋਂ ਛੇਤੀ ਆ ਜਾਂਦੀ ਹੁੰਦੀ ਸੀ ਤਾਰ। ਉੱਧਰੋਂ ਉਹਨੇ ਨਾ ਆਪਦੇ ਛੋਟੇ ਅਹਿਲਕਾਰਾਂ ਨੂੰ ਇੱਧਰੋਂ ਤਾਰ ਪਾਤੀ ਵੀ ਜਿੰਨੇ ਰੁਪਈਏ ਖਜ਼ਾਨੇ 'ਚ ਹੈਗੇ ਆ ਅਤੇ ਸਾਰੇ ਮੈਨੂੰ ਇੱਥੇ ਪਾ ਦਿਓ। ਉਹਨੇ ਪਾ ਤੇ ਭਾਈ, ਪਾ ਕੇ ਅਤੇ ਉਹਨਾਂ ਨੂੰ ਕਹਿੰਦਾ ਵੀ ਦੱਸੋ ਗੱਡੀ ਦਾ ਰੇਟ ਕੀ ਆ। ਇੱਕ ਨਹੀਂ ਦੋ ਗੱਡੀਆਂ ਲਿਆਇਆ ਉੱਧਰੋਂ, ਪਾਣੀ ਵਾਲੇ ਜਹਾਜ਼ 'ਤੇ ਗੱਡੀਆਂ ਪਾਰਸਲ ਕਰਤੀਆਂ, ਇੱਥੇ ਆ ਗਈਆਂ। ਆ ਕੇ ਉਹਨੇ ਨਾ ਇੱਕ ਗੱਡੀ ਦੀ ਬਾਡੀ ਕਟਵਾਤੀ, ਬਾਡੀ ਕਟਵਾ ਕੇ ਨਾ ਸ਼ਹਿਰ ਦੇ ਵਿੱਚ, ਨਾਭੇ ਸ਼ਹਿਰ ਦੇ ਵਿੱਚ ਉਹ ਗੱਡੀ ਕੂੜਾ ਸਿੱਟਦੇ ਸਿੱਟਿਆ ਕਰੇ ਅਤੇ ਇੱਕ ਗੱਡੀ ਉਹਨੇ ਆਪਦੇ ਥੱਲੇ ਰੱਖ ਲਈ, ਉਹ 'ਤੇ ਝੰਡਾ ਲਾਇਆ ਕਰੇ। ਉਹ ਜਦੋਂ ਹੁਣ ਜਿਹੜੇ ਗੋਰੇ ਸੀ ਹਲੇ ਇੱਧਰ ਫਿਰ ਰਹੇ ਸੀ, ਘੁੰਮ ਰਹੇ ਸੀ, ਉਹ ਹਲੇ ਪੂਰਾ ਆਜ਼ਾਦੀ ਨਹੀਂ ਸੀ ਹੋਈ, ਗਏ ਨਹੀਂ ਸੀ ਹਲੇ ਪੂਰੇ। ਜਦੋਂ ਉਹਨਾਂ ਨੇ ਦੇਖਿਆ ਵੀ ਸਾਡੀ ਗੱਡੀ ਇੰਗਲੈਂਡ ਦੀ ਯਾਰ ਨਾਭੇ ਸ਼ਹਿਰ ਦੇ ਵਿੱਚ ਗੋਹਾ ਕੂੜਾ 'ਤੇ ਕੂੜਾ ਸੁੱਟ ਰਹੀ ਆ, ਵੀ ਇਹ ਕੀ ਗੱਲ? ਉਹ ਆ ਗਏ ਵੀ ਇਹ ਕਿਹਨੇ ਲਾਈ ਆ? ਉਹ ਕਹਿੰਦੇ ਜੀ ਫਲਾਨੇ ਬਾਦਸ਼ਾਹ ਨੇ, ਨਾਭੇ ਵਾਲੇ ਨੇ। ਉਹਦੇ ਕੋਲੇ ਗਏ ਉਹ, ਕਹਿੰਦਾ ਵੀ ਕੀ ਗੱਲ ਤੁਸੀਂ ਇਹ ਕੂੜੇ 'ਤੇ ਲਾਈ ਆ? ਕਹਿੰਦਾ ਜੀ ਹਾਂ, ਸਾਡਾ ਸਾਡੇ ਕੋਲੇ ਪੈਸਾ ਹੈਗਾ, ਅਸੀਂ ਦੋ ਗੱਡੀਆਂ ਲਿਆਏ ਹਾਂ ਉੱਥੋਂ। ਉਹ ਕਹਿੰਦਾ ਤੁਸੀਂ ਇਹ ਕੂੜੇ 'ਤੇ ਕਾਹਤੋਂ? ਉਹ ਕਹਿੰਦੇ ਸਾਡੀ ਮਰਜ਼ੀ ਯਾਰ, ਅਸੀਂ ਕਾਸੇ 'ਤੇ ਲਾਈਏ, ਤੁਹਾਡੀ ਗੱਡੀ ਦੇ ਤੁਹਾਨੂੰ ਪੈਸੇ ਮਿਲ ਗਏ ਆ ਨਾ, ਪੈਸੇ ਮਿਲ ਗਏ ਤੁਹਾਨੂੰ ਤੁਹਾਡੀ ਗੱਡੀ ਦੇ, ਅਸੀਂ ਯਾਰ ਕਿਸੇ ਚੀਜ਼ 'ਤੇ ਲਾਈਏ, ਤੁਹਾਨੂੰ ਕੀ? ਅਤੇ ਤੁਹਾਡਾ ਰਾਜਾ ਤਾਂ ਕਹਿੰਦਾ ਸੀ, ਕਹਿੰਦਾ ਤੁਹਾਡੇ ਵੱਸ ਦਾ ਰੋਗ ਨਹੀਂ ਹਿੰਦੁਸਤਾਨੀਆਂ ਦੇ ਇਹ, ਮੈਂ ਤਾਂ ਤਾਂ ਲਿਆਂਦੀ ਆ, ਆਹ ਸੁੱਟਦੀ ਆ ਕੂੜਾ, ਦੇਖ ਲਓ। ਤੁਸੀਂ ਕਹਿੰਦੇ ਨੇ ਇਹਦੇ 'ਚ ਬੈਠ ਨਹੀਂ ਸਕਦਾ, ਸਾਡਾ ਰਾਸ਼ਟਰਪਤੀ ਬਹਿੰਦਾ, ਤੁਹਾਡਾ ਰਾਸ਼ਟਰਪਤੀ ਇਹ ਗੱਡੀ 'ਤੇ ਬਹਿੰਦਾ, ਸਾਡੇ ਹਿੰਦੁਸਤਾਨ 'ਚ ਕੂੜਾ ਸੁੱਟਦੀ ਹੈ। ਇਹੋ ਜਿਹੇ ਅਣਖੀ ਬੰਦੇ ਹਾਂ ਅਸੀਂ, ਤੁਹਾਨੂੰ ਉੱਥੋਂ ਕੱਢਾਂਗੇ ਹਿੰਦੁਸਤਾਨ 'ਚੋਂ, ਰਹਿਣ ਨਹੀਂ ਦਿੰਦੇ। ਉਹ ਕਹਿੰਦਾ ਨਾ, ਕਹਿੰਦਾ ਬਾਈ, ਉਹਨੂੰ ਕਹਿੰਦਾ ਰਾਜੇ ਨੂੰ ਕਹਿੰਦਾ ਮਿੰਨਤ ਵਾਲੀ ਗੱਲ ਆ, ਮੈਂ ਹੱਥ ਬੰਨ੍ਹਦਾ ਤੇਰੇ ਮੂਹਰੇ, ਮੈਂ ਕੂੜੇ ਵਾਲੀਆਂ ਗੱਡੀਆਂ ਤੈਨੂੰ ਦੋ ਲੈ ਦਿੰਦਾ, ਉੱਧਰੋਂ ਫਰੀ ਲਿਆ ਦਿੰਦਾ, ਪਰ ਮਿੰਨਤ ਵਾਲੀ ਗੱਲ ਆ, ਇਹ ਗੱਡੀ ਕੂੜਾ ਸੁੱਟਣ ਨਾ ਲਾ। ਸਾਡੀ ਸਾਰਿਆਂ ਤੋਂ ਚੋਟੀ ਦੀ ਮਰਸਰੀ ਗੱਡੀ ਆ ਇਹ, ਛੇ ਸਿਲੰਡਰ ਕੇ ਅੱਠ ਸਿਲੰਡਰ ਗੱਡੀ ਆ ਉਹ, ਵੀ ਇੰਨੀ ਭੱਜਦੀ ਆ ਇਹ, ਇੰਨੀ ਇਹਦੇ ਵਿੱਚ ਹਿਫਾਜ਼ਤ ਹੈ, ਤੂੰ ਇਹਨੂੰ ਪਤੰਦਰਾ ਕੂੜੇ 'ਤੇ ਲਾਈ ਫਿਰਦਾ। ਉਹ ਕਹਿੰਦਾ ਸਾਡੀ ਮਰਜ਼ੀ ਯਾਰ, ਅਸੀਂ ਹਿੰਦੁਸਤਾਨੀ ਹੁੰਦੇ ਹਾਂ, ਰੜਕ ਵਾਲੇ ਤੇ ਤੁਹਾਡੇ ਬਾਦਸ਼ਾਹ ਨੇ ਸਾਨੂੰ ਤਾਅਨਾ ਮਾਰਿਆ ਸੀ ਵੀ ਤੁਸੀਂ ਨਹੀਂ ਲੈ ਸਕਦੇ ਹਿੰਦੁਸਤਾਨੀ। ਕਹਿੰਦਾ ਮੈਂ ਆਖਿਆ ਫਿਰ ਅਸੀਂ ਕੂੜਾ ਸੁਟਾਵਾਂਗੇ ਗੱਡੀ ਤੋਂ, ਲਿਆ ਲੈ। ਉਦੋਂ ਹੀ ਤਾਰ ਪਾ ਕੇ ਪੈਸੇ ਮੰਗਾਏ ਉੱਥੇ ਇੰਗਲੈਂਡ 'ਚ, ਤਾਂ ਲੈ ਕੇ ਆਂਦੀਆਂ। ਉਹਨੇ ਹੱਥ ਬੰਨੇ, ਬੇਨਤੀ ਕੀਤੀ, ਮਿੰਨਤ ਕਰੀ, ਰੋਕੀ ਗੱਡੀ ਤਾਂ ਰੋਕੀ ਸੀ। ਇਹੋ ਜਿਹੇ ਆਪਣੇ ਤਾਂ ਅਣਖੀ ਲੋਕ ਆ ਪੰਜਾਬੀ, ਜਿਹੜੇ ਆਪਾਂ ਸਾਧ ਸੰਗਤ ਜਾ ਕੇ ਉਹਨਾਂ ਦੀ ਖੁਸ਼ਾਮਦ ਕਰ ਰਹੇ ਹਾਂ ਅੱਜ। ਆਪਣੇ ਵਿੱਚ ਤਾਂ ਐਡੀ ਵੱਡੀ ਰੜਕ ਆ ਹਿੰਦੁਸਤਾਨੀਆਂ 'ਚ ਅਤੇ ਪੰਜਾਬੀਆਂ 'ਚ।
ਜਿਹੜਾ ਅੱਜ ਆਪਾਂ ਉਹਨਾਂ ਦੇ ਘਾਹ ਪੋਚੇ ਲਾ ਰਹੇ ਆ ਨਾ ਘਰਾਂ 'ਚ ਜਾ ਜਾ ਕੇ, ਅਤੇ ਉਹ ਪਤਾ ਨਹੀਂ ਆਪਦੀ ਬੋਲੀ ਦੇ ਵਿੱਚ ਇੰਗਲਿਸ਼ 'ਚ ਕੀ ਬੋਲਦੇ ਹੋਣਗੇ ਆਪਣੇ ਪੰਜਾਬੀਆਂ ਨੂੰ। ਚਲੋ ਇਹੋ ਜਿਹੀ ਤਾਂ ਗੱਲ ਨਹੀਂ, ਆਪਣੇ ਪੰਜਾਬੀ ਵੀ ਮੱਲਾਂ ਤਾਂ ਬਹੁਤ ਮਾਰੀ ਬੈਠੇ ਆ, ਐਮ ਪੀ ਬਣੇ ਬੈਠੇ ਆ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਵੀ, ਆਸਟ੍ਰੇਲੀਆ ਦੇ ਵਿੱਚ ਵੀ ਆਪਣੇ ਪੰਜਾਬੀਆਂ ਨੇ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ, ਐਂ ਤਾਂ ਨਹੀਂ ਕੋਈ ਗੱਲ ਹੈ। ਪਰ ਆਪਾਂ ਨਾ ਆਪਦੇ ਪੰਜਾਬ ਨੂੰ ਵੀ ਸੰਭਾਲੀਏ, ਸੋਨੇ ਦੀ ਚਿੜੀ ਆ ਪੰਜਾਬ। ਇਹੋ ਜਿਹਾ ਦੇਸ਼ ਨਹੀਂ ਮਿਲਣਾ, ਇਹੋ ਜਿਹੀ ਜਾਇਦਾਦ ਨਹੀਂ ਮਿਲਣੀ ਪੱਧਰ, ਇਹੋ ਜਿਹਾ ਹਵਾ ਹਾਰਾ ਪੌਣ ਪਾਣੀ ਨਹੀਂ ਮਿਲਣਾ, ਇਹੋ ਜਿਹੀ ਬੋਲੀ ਨਹੀਂ ਮਿਲਣੀ, ਇਹੋ ਜਿਹਾ ਸੱਭਿਆਚਾਰ ਨਹੀਂ ਮਿਲਣਾ, ਇਹੋ ਜਿਹੇ ਪ੍ਰੋਗਰਾਮ ਨਹੀਂ ਮਿਲਣੇ ਗਿੱਧਿਆਂ ਵਾਲੇ, ਇਹੋ ਜਿਹੇ ਮੇਲੇ ਨਹੀਂ ਲੱਗਣੇ ਕਿਤੇ ਹੋਰ ਦੇਸ਼ਾਂ ਦੇ ਵਿੱਚ ਜਿਹੜੇ ਮੇਲੇ ਪੰਜਾਬ 'ਚ ਲੱਗਦੇ ਆ। ਜਿਹੜੇ ਇੱਥੇ ਗਾਉਣ ਵਾਲੇ ਕਮਿਸ਼ਨਰ ਢਾਡੀ ਲੱਗਦੇ ਆ ਨਾ, ਇਹ ਨਹੀਂ ਲੱਗਦੇ ਬਾਹਰ, ਇੱਥੇ ਪੰਜਾਬ 'ਚ ਹੀ ਲੱਗਦੇ ਆ। ਇੱਥੇ ਲਵਾਈ ਚੱਲੋ ਮੇਰੇ ਵੀਰ, ਆਪਦੇ ਵਿਰਸੇ ਨੂੰ ਸਾਂਭੀ ਚੱਲੋ। ਮੁੜਿਓ ਮੇਰੇ ਵੀਰ, ਜਿਹੜੀ ਨਵੀਂ ਪਨੀਰੀ ਆ ਇਹਨਾਂ ਨੂੰ ਮਿੰਨਤ ਕਰਦੇ ਆ, ਬੇਨਤੀ ਕਰਦੇ ਆ ਵੀ ਵਾਪਸ ਪੰਜਾਬ ਨੂੰ ਆ ਜਾਓ, ਆਪਦੇ ਪੰਜਾਬ ਨੂੰ, ਆਪਦੀਆਂ ਜਾਇਦਾਦਾਂ ਨੂੰ ਸੰਭਾਲੋ। ਇਹ ਲੱਖਾਂ ਕਰੋੜਾਂ ਅਰਬਾਂ ਦੀ ਜਾਇਦਾਦ ਹੈ। ਆਹ ਸੜਕਾਂ ਕੱਢੀ ਜਾਂਦੇ ਅਡਵਾਨੀ ਸ਼ਬਾਨੀ ਹੋਣੇ, ਜਦੋਂ ਨਾਲ ਦੀ ਲੰਘਣਗੀਆਂ ਨਾ ਸੜਕਾਂ, ਤੁਹਾਡੀ ਜਾਇਦਾਦ ਗਜ਼ਾਂ ਦੇ ਭਾਅ 'ਚ ਵਿਕਣੀ ਆ ਕਿਸੇ ਦਿਨ। ਇਹਨੂੰ ਸੰਭਾਲ ਲਓ ਮੇਰੇ ਵੀਰ। ਜੇ ਦੋ ਜਵਾਕ ਆ, ਇੱਕ ਨੂੰ ਹੀ ਘੱਲੋ ਬਾਹਰ, ਇੱਕ ਨੂੰ ਰੱਖੋ ਇੱਥੇ, ਤਾਂ ਆਪਣਾ ਪੰਜਾਬ ਵਸ ਵਸ ਸਕਦਾ। ਕਿਸੇ ਦਾ ਜੀਅ ਨਹੀਂ ਕਰਦਾ ਬਾਹਰ ਜਾਣ ਨੂੰ। ਹੁਣ ਬਹੁਤੇ ਬੱਚਿਆਂ ਨੂੰ ਪੁੱਛੀਦਾ ਵੀ ਉੱਥੇ ਪੜ੍ਹਾਈ ਕਿਵੇਂ ਆ, ਕਹਿੰਦੇ ਨਹੀਂ ਯਾਰ ਕੁਛ ਨਹੀਂ, ਪੜ੍ਹਾਈ ਆ ਤਾਂ ਪੰਜਾਬ 'ਚ ਹੀ ਹੈ, ਉੱਥੇ ਪੜ੍ਹਾਈ ਨਹੀਂ ਹੈ। ਉੱਥੇ ਦਾ ਬੰਦਾ ਰਿਹਾ ਹੈ ਨਾ ਜਿਹੜਾ ਬੰਦਾ ਪੰਜ ਦਸ ਸਾਲ, ਉਹ ਮੁੜ ਕੇ ਇੱਧਰ ਨਹੀਂ ਰਹਿੰਦਾ। ਇਹੋ ਜਿਹਾ ਮਾਹੌਲ ਉਹਨਾਂ ਨੂੰ ਬਣ ਜਾਂਦਾ, ਉਹ ਤਾਂ ਇਹੋ ਜਿਹੇ ਠੰਡੇ ਲੋਕ ਬਣ ਜਾਂਦੇ ਆ, ਨਾ ਉਹਨਾਂ 'ਚ ਅਣਖ ਰਹਿੰਦੀ ਆ, ਨਾ ਰੜਕ ਰਹਿੰਦੀ ਆ, ਥੋੜ੍ਹੇ ਜਿਹੇ ਡਰਾਵੇ ਨਾਲ ਡਰ ਜਾਂਦੇ ਆ ਉਹ, ਇੰਨੇ ਡਰੂ ਲੋਕ ਬਣ ਜਾਂਦੇ ਆ। ਪੰਜਾਬ ਇੱਕ ਐਸੀ ਧਰਤੀ ਆ ਬੱਬਰ ਸ਼ੇਰਾਂ ਦੀ, ਮਾੜੀ ਜਿਹੀ ਗੱਲ ਕਿਸੇ ਨੂੰ ਕਹਿਣ ਦੀ ਦੇਰ ਆ, ਐਂ ਕਰਕੇ ਖੜ੍ਹ ਜਾਂਦੇ ਆ, ਕਹਿੰਦੇ ਦੱਸੋ ਕੀ ਗੱਲ ਆ, ਬੋਲੇ ਸੋ ਨਿਹਾਲ, ਖੰਡਾ ਖੜਕਾ ਦਿੰਦੇ ਆ, ਦੱਸੋ ਤੂੰ ਕੌਣ ਆ ਸਾਨੂੰ ਆਹ ਬੋਲੀ ਮਾਰਨ ਵਾਲਾ। ਕੋਈ ਇੱਕ ਗੱਲ ਕਹਿ ਕੇ ਦਿਖਾਵੇ ਮਾੜੀ ਮੋਟੀ ਪੰਜਾਬੀ ਨੂੰ, ਝਟਕਾ ਦਿੰਦਾ ਪੰਜਾਬੀ ਉਦੋਂ ਹੀ। ਇੰਨੀ ਰੜਕ ਅਤੇ ਅਣਖ ਆ ਪੰਜਾਬੀਆਂ ਦੇ ਵਿੱਚ।
ਕਚਹਿਰੀਆਂ 'ਚ ਮੇਲੇ ਲੱਗਣ ਲਾ ਆਉਂਦੇ ਆ। ਇਹ ਆ ਉਹ ਪੰਜਾਬੀ। ਅਤੇ ਜੇ ਆਪਦੀ ਮਿੱਤਰਤਾ ਆ ਜਾਂਦੇ ਤਾਂ ਇਹੋ ਜਿਹੀ ਇਹਨਾਂ ਵਿੱਚ, ਜਿਹੋ ਜਿਹੀ ਇਹਨਾਂ ਵਿੱਚ ਮਿੱਤਰਤਾ, ਹੋਰ ਕਿਸੇ ਦੇ ਵਿੱਚ ਇਹੋ ਜਿਹੀ ਮਿੱਤਰਤਾ ਵੀ ਹੈ ਨਹੀਂ ਗੀ, ਪ੍ਰੇਮ ਵੀ ਹੈ ਨਹੀਂ ਇਹੋ ਜਿਹਾ। ਸਾਰਾ ਘਰ ਖਵਾ ਖਵਾ ਦਿੰਦੇ ਆ, ਫਿਰ ਤਾਂ ਆਪਦਾ ਜਿੰਨਾ ਮਰਜ਼ੀ ਲੱਗ ਜੇ, ਜਦੋਂ ਮਿੱਤਰਤਾ 'ਚ ਵੀ ਆ ਜਾਂਦੇ ਆ, ਪ੍ਰੇਮ 'ਚ ਵੀ ਆ ਜਾਂਦੇ ਆ, ਫਿਰ ਇੰਨਾ ਸਤਿਕਾਰ ਵੀ ਕਰਦੇ ਆ, ਪੈਰਾਂ ਥੱਲੇ ਹੱਥ ਦੇਣ ਲੱਗ ਜਾਂਦੇ ਆ ਇਹੀ ਲੋਕ। ਫਿਰ ਤੇਰੀ ਇੰਨੀ ਮਦਦ ਕਰਨਗੇ ਕਿ ਤੈਨੂੰ ਪਤਾ ਹੀ ਨਹੀਂ ਲੱਗਣ ਦੇਣਾ। ਜਿਵੇਂ ਆਪਣੇ ਜਹਾਜ਼ ਨਹੀਂ ਸੀ ਡਿੱਗਿਆ ਇੱਥੇ ਇੱਕ ਨੱਥੂ ਗਾਣੇ ਕੋਲ ਕਿ ਨਹੀਂ ਕਿੱਥੇ ਡਿੱਗਿਆ ਸੀ ਜਹਾਜ਼ ਇੱਕ ਆਪਣਿਆਂ ਦਾ ਫੌਜ ਦਾ, ਉਹ ਇਕੱਲਾ ਹੀ ਮੁੰਡਾ ਸੀ ਅਤੇ ਉਹਦਾ ਬੁੱਤ ਲਾਇਆ ਇੱਥੇ ਪਿੰਡ ਦੇ ਵਿੱਚ ਅਤੇ ਨਾ ਅਖੰਡ ਪਾਠ ਕਰਾ ਕੇ ਭੋਗ ਪਾਇਆ, ਕਈ ਦਿਨ ਚੱਲਦਾ ਰਿਹਾ ਭੰਡਾਰਾ ਇੱਥੇ ਕਈ ਦਿਨ। ਅਤੇ ਉਹਨਾਂ ਦੇ ਮਾਂ ਪਿਓ ਵੀ ਆਏ ਸੀ, ਇਕੱਲਾ ਹੀ ਮੁੰਡਾ ਸੀ ਉਹ ਪਾਇਲਟ ਸੀ ਜਿਹੜਾ, ਡਿੱਗ ਕੇ ਉਹਦੀ ਜਹਾਜ਼ ਦੇ ਵਿੱਚੋਂ ਡਿੱਗ ਕੇ ਧੌਣ ਟੁੱਟ ਕੇ ਉਹਦਾ ਸ਼ਹੀਦ ਹੋਇਆ ਸੀ ਉਹ। ਆਪਣੇ ਦਾ ਇਹੋ ਜਿਹੇ ਪੰਜਾਬੀ ਆ, ਉਹਨਾਂ ਨੂੰ ਉੱਥੋਂ ਸੱਦਿਆ, ਸੱਦ ਕੇ ਇੱਥੇ ਸਨਮਾਨ ਕਰਿਆ ਮਾਂ ਪਿਓ ਦਾ। ਫਿਰ ਮਾਂ ਪਿਓ ਨੇ ਉੱਥੇ ਉਹਦਾ ਜੋ ਸਸ ਕਰਿਆ ਸੀ ਉਹਦਾ ਮਤਲਬ ਸਾਰੇ ਉਹਦੇ ਕਰੇ ਸੀਗੇ ਰੀਤੀ ਰਿਵਾਜ, ਫਿਰ ਉੱਥੇ ਇਹ ਲੋਕ ਸੱਦੇ, ਇਹ ਗਏ ਉੱਥੇ। ਆਹ ਰੁੱਤ ਜੀ ਕੋਈ ਸੀਗੀ, ਵਾਢੀ ਜੀ ਦਾ ਟਾਈਮ ਸੀ ਜਦੋਂ ਜਹਾਜ਼ ਡਿੱਗਿਆ ਸੀ। ਸਾਧ ਸੰਗਤ, ਆਪਣੇ ਤਾਂ ਇਹੋ ਜਿਹੇ ਪੰਜਾਬੀ ਆ। ਫਿਰ ਇਹਨਾਂ ਦਾ ਪਰ ਸਾਰਾ ਸਾਰਾ ਘਰ ਖਾਧਾ ਜਾਵੇ ਫੇਰ ਨਹੀਂ ਦਿੰਦੇ। ਇਹ ਮਦਦ ਕਰਨ ਲੱਗੇ ਨਾ ਫਿਰ ਦੁਸ਼ਮਣ ਦਿੰਦੇ ਆ ਨਾ ਮਿੱਤਰ ਦਿੰਦੇ ਆ। ਹੁਣ ਦਿੰਦੇ ਨਹੀਂ, ਜਦੋਂ ਆਪਣਾ ਲੰਗਰ ਚੱਲਦੇ ਹੁੰਦੇ ਆ, ਦੇਖਿਆ ਕਿਤੇ ਆਪਾਂ ਵੀ ਉਹਦੇ ਵਿੱਚ ਆਪਣੇ ਦੁਸ਼ਮਣ ਵੀ ਬੈਠੇ ਆ? ਹੁਣ ਆਹ ਪੁਲਿਸ ਵਾਲੇ ਤਾਂ ਆਪਣੇ ਡਾਂਗਾਂ ਮਾਰਦੇ ਸੀ ਕਿਸਾਨਾਂ ਦੇ, ਮਾਰਦੇ ਕਿ ਨਹੀਂ? ਅਤੇ ਲੰਗਰ ਕਿਹਦੇ ਲੱਗੇ ਹੁੰਦੇ ਆ? ਕਿਸਾਨਾਂ ਦੇ ਹੀ। ਅਤੇ ਇਹੀ ਪੁਲਿਸ ਵਾਲੇ ਬੈਠੇ ਫਿਰ ਲੰਗਰ ਛਕਦੇ ਹੁੰਦੇ ਆ। ਫੇਰ ਨਹੀਂ ਜਦੋਂ ਲੰਗਰ ਛਕਾਉਣਾ ਨਾ, ਫੇਰ ਜਣਾਉਂਦੇ ਨਹੀਂ ਵੀ ਤੂੰ ਸਾਡਾ ਦੁਸ਼ਮਣ ਹੈ। ਮਿੱਤਰ ਵੀ ਛਕੀ ਜਾਂਦਾ, ਦੁਸ਼ਮਣ ਵੀ ਛਕੀ ਜਾਂਦਾ, ਫੇਰ ਨਹੀਂ ਦਿੰਦੇ ਕੁਛ। ਐਸਾ ਪੰਜਾਬੀ ਜੇ ਕਿਸੇ ਦੀ ਮਦਦ ਕਰਨ ਲੱਗਾ ਭਲਾ ਸਾਰਾ ਘਰ ਉੱਜੜ ਜੇ, ਐਕਸੀਡੈਂਟ ਹੋ ਗਿਆ, ਡਿੱਗ ਪਿਆ, ਢਹਿ ਗਿਆ, ਚੱਕ ਕੇ ਲੈ ਜਾਣਗੇ, ਇਲਾਜ ਕਰਾਉਣਗੇ। ਇਹ ਆ ਪੰਜਾਬ। ਇਹ ਸੂਬੇ ਦੀਆਂ ਨਹੀਂ ਰੀਸਾਂ ਸਿਫਤ ਕਰਾਂ ਕੀ ਮੇਰੇ ਪੰਜਾਬ ਦੀਆਂ, ਇਹ ਪੰਜਾਬ ਕਰਾਂ ਕੀ ਸਿਫਤ ਤੇਰੀ।
ਪੰਜਾਬੀ ਸੂਬੇ ਨੂੰ ਜਿੰਨੇ ਵੀ ਸੂਬੇ ਆ ਸਾਰੇ ਯਾਦ ਕਰਦੇ ਵੀ ਇਹ ਜਿਹਾ ਸੂਬਾ ਸਾਡਾ ਹੋਵੇ। ਹੁਣ ਗੱਲ ਕਰੋ, ਆ ਨਹੀਂ ਸਕਦੇ ਆਪਣੇ, ਜੇ ਆਉਂਦੇ ਆ ਤਾਂ ਭਈਏ ਵੱਜਦੇ ਆ, ਜਿਵੇਂ ਹੁਣ ਆਈ ਜਾਂਦੇ ਆ, ਆਈ ਜਾਂਦੇ ਨਾ ਪੰਜਾਬ ਨੂੰ। ਹੁਣ ਉਹਨਾਂ ਨੂੰ ਰਾਹ ਖੁੱਲ੍ਹ ਗਿਆ ਵੀ ਪੰਜਾਬੀ ਤਾਂ ਬਾਹਰ ਜਾਈ ਜਾਂਦੇ ਅਤੇ ਆਪਾਂ ਚਲੋ ਉੱਥੇ। ਸੱਦਦੇ ਵੀ ਆਪਾਂ ਕੰਮ ਦੇ ਮਾਰੇ, ਕੰਮ ਵੀ ਇੰਨਾ ਜ਼ਰੂਰੀ ਆ ਜਿਹੜਾ ਕਿ ਨਹੀਂ ਸਰਦਾ। ਝੋਨਾ ਲਾਉਣਾ, ਗੁੱਡਣਾ, ਹੋਰ ਚੀਜ਼ਾਂ ਲਾਉਣੀਆਂ, ਆਲੂ ਪੱਟਣੇ, ਬੀਜਣੇ, ਇਹ ਸਾਰਾ ਕੰਮ ਭਈਆਂ ਦਾ। ਇਹਦਾ ਕਰਕੇ ਆਪਾਂ ਨੂੰ ਲੈਣੇ ਪੈਂਦੇ ਆ, ਤਾਂ ਆਉਂਦੇ ਆ ਇਹ। ਇਸ ਕਰਕੇ ਸਾਧ ਸੰਗਤ, ਆਪਾਂ ਜਿਹੜੀਆਂ ਕਮੀਆਂ ਕਰੀਆਂ, ਹੁਣ ਵਾਲੇ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਚਾਰ ਚਾਰ ਪੰਜ ਪੰਜ ਜਵਾਕ ਜ਼ਰੂਰ ਆਪਦੇ ਘਰੇ ਹੋਣੇ ਚਾਹੀਦੇ ਆ, ਤਾਂ ਆਪਣਾ ਪੰਜਾਬ ਬਚਦਾ। ਜੇ ਇੱਕ ਇੱਕ ਜਵਾਕ ਨੇ ਤਾਂ ਆਪਣਾ ਪੰਜਾਬ ਬਰਬਾਦ ਕਰਤਾ। ਆਪਾਂ ਹੀ ਇਹ ਪੰਗਾ ਲਿਆ ਅਤੇ ਆਪਾਂ ਹੀ ਦੋਸ਼ੀ ਹੈ, ਕਹਿ ਨਹੀਂ ਕਿਸੇ ਨੂੰ ਸਕਦੇ, ਅਤੇ ਦੁੱਖ ਵੀ ਆਪਾਂ ਹੀ ਭੋਗਣਾ। ਅੱਗੇ ਜਿਹੜੇ ਬਜ਼ੁਰਗ ਸੀ ਤਾਂ ਉਹ ਬਜ਼ੁਰਗਾਂ ਦੀ ਕਦਰ ਸੀ। ਇਕੱਲਾ ਜਵਾਕ ਕੀ ਕਰੇ, ਉਹ ਕੰਮ ਕਰੇ ਕਿ ਤੇਰੀ ਕਦਰ ਕਰੇ, ਕੀ ਕਰੇ ਉਹ? ਕੰਮ ਨਹੀਂ ਕਰਦਾ, ਭੁੱਖਾ ਮਰਦਾ। ਇਹ ਸਾਧ ਸੰਗਤ, ਉਦੋਂ ਬੱਚੇ ਸਤਿਕਾਰ ਸੀ, ਬਜ਼ੁਰਗਾਂ ਦਾ ਵੀ ਸਤਿਕਾਰ ਸੀ। ਚਲੋ ਸਤਿਕਾਰ ਤਾਂ ਅੱਜ ਵੀ ਹੈਗਾ, ਜਿਹੜੇ ਲਾਣੇ ਘਰਾਣੇ ਦੇ ਪਰਿਵਾਰ ਹੈ ਉਹ ਨਹੀਂ ਆਪਦੇ ਬਜ਼ੁਰਗਾਂ ਨੂੰ ਛੱਡਦੇ ਪਿੱਛੇ। ਕੋਈ ਵਿਰਲਾ ਇੱਕ ਦੋ ਹੁੰਦੇ ਆ, ਸਾਰੇ ਨਹੀਂ ਹੁੰਦੇ ਜਿਹੜੇ ਕਿ ਆਪਦੇ ਮਾਂ ਪਿਓ ਨੂੰ ਨਾ ਸਮਝਣ। ਇਹ ਸਮਾਂ ਥੋੜ੍ਹਾ ਹੀ ਹੁੰਦਾ, ਸਾਲ ਦੋ ਸਾਲ ਦਾ ਹੀ ਹੁੰਦਾ ਸਾਂਭਣ ਸੰਭਾਲਣ ਦਾ, ਬਾਹਲਾ ਨਹੀਂ ਹੁੰਦਾ। ਉਹੀ ਹੁੰਦਾ ਪਿਛਲੇ ਪੈਰ ਵੀ ਉਹਦੀ ਕਿਰਿਆ ਸੁੱਧੀ ਜਾਵੇ ਬਸ, ਜਿਹੜੇ ਉਹਦੇ ਦਸ ਵੀਹ ਦਿਨ ਡਿੱਗਿਆ ਢਹਿਆ, ਉਦੋਂ ਉਹਨੂੰ ਚੱਕਿਆ ਥੱਲਿਆ ਜਾਵੇ, ਬਸ ਇੰਨਾ ਹੀ ਹਾਂ ਮਾਂ ਪਿਓ ਦਾ ਭਾਲਦਾ ਹੁੰਦਾ। ਇਸ ਕਰਕੇ ਹੁਣ ਵਾਲੇ ਮੇਰੇ ਵੀਰੋ ਗਲਤੀ ਨਾ ਕਰਿਓ। ਹਾਂ, ਵਧਾਓ ਜਨਸੰਖਿਆ ਨੂੰ, ਵਧਾਓ, ਪੰਜਾਬ ਨੂੰ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।